ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਸਾਹਮਣੇ ਮੈਂ ਪ੍ਰਵਾਸੀ ਦੀ ਉਹ ਕਰਤੂਤ ਧਰੂੰਗਾ ਜਿਹੜੀ ਦੇਖ ਕੇ ਤੇ ਸੁਣ ਕੇ ਤੁਸੀਂ ਹਿੱਲ ਜਾਓਗੇ। ਗੱਲ ਹੈ ਕੀ ਆ, ਦਰਅਸਲ ਪੰਜਾਬੀ ਕੁੜੀ ਨੂੰ ਇੱਕ ਭਈਏ ਨੇ ਛੇੜਿਆ ਘਰੇ ਜਾ ਕੇ ਧੱਕੇ ਦੇ ਨਾਲ। ਤਾਂ ਦੇਖੋ ਹੁਣ ਪ੍ਰਵਾਸੀ ਲੋਕਾਂ ਦਾ ਜਿਹੜਾ ਕਿ ਦਬਦਬਾ ਉਹ ਕਿੱਥੋਂ ਤੱਕ ਵੱਧਦਾ ਜਾ ਰਿਹਾ ਹੈ। ਇੱਕ ਸਿੱਖ ਨੌਜਵਾਨ ਦੀ ਅਨੰਦਪੁਰ ਦੇ ਵਿੱਚ ਪੱਗ ਲਾਹੀ ਗਈ ਹੈ ਤਾਂ ਉਹਦੇ ਕੇਸ ਖੁੱਲ੍ਹ ਗਏ ਨੇ। ਕਿੱਡੀ ਬੇਅਦਬੀ ਹੈ ਸਿੱਖਾਂ ਦੇ ਲਈ। ਤਾਂ ਹੁਣ ਦੇਖੋ ਕਿੰਨਾ ਵੱਡਾ ਕੰਮ ਕਰ ਰਹੇ ਨੇ ਲੋਕ ਇਹ। ਮੈਂ ਤੁਹਾਨੂੰ ਅੱਜ ਇੱਕ ਉਹ ਸੱਚ ਦਿਖਾਊਂਗਾ ਵੀ ਦੇਖੋ ਪ੍ਰਵਾਸੀ ਲੋਕ ਘਰਾਂ ਦੇ ਵਿੱਚ ਵੜ ਕੇ ਕੁੜੀਆਂ ਨੂੰ, ਬੁੜੀਆਂ ਨੂੰ ਛੇੜਨ ਲੱਗ ਗਏ ਯਾਰ। ਕਿੱਥੋਂ ਤੱਕ ਜ਼ਮੀਰ, ਮੈਂ ਕਹਿੰਦਾ ਵੀ ਮਰ ਗਿਆ ਲੋਕਾਂ ਦਾ, ਪਰ ਇਹਨਾਂ ਨੂੰ ਕੀ ਆਪਣੇ Punjab ਦਾ। ਮੈਂ ਤੁਹਾਨੂੰ ਅੱਜ ਉਹ ਸੱਚ ਦਿਖਾਊਂਗਾ ਜਿਹੜਾ ਕਿ ਦੇਖ ਕੇ ਤੁਹਾਨੂੰ ਵੀ ਹੈਰਾਨੀ ਹੋਊਗੀ ਵੀ ਸਾਡੇ Punjab ਦੇ ਵਿੱਚ ਸਾਡੇ ਜਿਹੜੇ ਇਹ ਲੋਕ ਨੇ ਲਿਆਉਣ ਵਾਲੇ, ਕੀ ਇਹ ਸਹੀ ਕਰ ਰਹੇ ਨੇ? ਕਿਉਂਕਿ ਇਹ ਆਪਦੇ ਕੰਮਾਂ ਕਾਜਾਂ ਦੇ ਵਾਸਤੇ ਲਿਆਉਂਦੇ ਸੀ ਤੇ ਅੱਜ ਆਪਣੇ ਤੇ ਕਿੰਨਾ ਭਾਰੀ ਯਾਨੀ ਇਹ ਸੰਕਟ, ਕਿੰਨਾ ਮਤਲਬ ਆਪਣੇ ਪੰਜਾਬੀਆਂ ਲਈ ਸਿਰ ਦਰਦ ਬਣੇ ਹੋਏ ਨੇ। ਤਾਂ ਇਹ ਤੁਸੀਂ ਲਾਈਵ ਦੇਖੋ, ਇੱਕ ਸਿੰਘ ਦੁਆਰਾ ਜਿਹੜਾ ਕਿ ਇਹਨੂੰ ਸੋਧਾ ਲੱਗਿਆ ਨਾ, ਉਹ ਬਹੁਤ ਵਧੀਆ ਹੋਇਆ। ਦੇਖੋ ਤੁਸੀਂ ਵੀ।
ਇਹ ਜਿਹੜੇ ਹੈਗੇ ਆ ਵੀ ਬੇਅਦਬੀ ਕਰ ਕੁੜੀਆਂ ਨੂੰ ਛੇੜਦੇ ਆ। ਜਾ ਕੇ ਅੰਦਰ ਕੁੜੀ ਨੂੰ ਗਲਫੜੀ ਪਾਈ ਇਹਨੇ ਜਾ ਕੇ ਪੰਜਾਬੀਆਂ ਦੀ ਕੁੜੀ ਨੂੰ। ਜੁਰਤ ਕਿੱਦਾਂ ਪਈ? ਜੇ ਤੇਰੀ ਭੈਣ ਹੁੰਦੀ, ਤੇਰੀ ਭੈਣ ਨੂੰ ਕੋਈ ਪਾਊਗਾ?
ਅੱਜ ਤੁਸੀਂ ਗੱਲਣ ਦੇ ਮਾਰ ਲੋ।
ਕਿੱਦਾਂ ਮਾਰਿਆ ਤੂੰ?
ਮਾਰ ਲੋ।
ਆਪਣੀ ਕੁੜੀ,
ਮੈਨੂੰ ਮਾਰ ਲੋ।
ਗਲਤੀ ਕਿਤੇ ਤੈਨੂੰ ਮੈਂ ਵੱਢਣਾ ਨਿੱਕਾ ਨਿੱਕਾ ਕਰਕੇ, ਆਹ ਦੇਖ ਲਓ। ਕਰਨੀ ਹੋਵੇ ਹੈਗਾ ਦੇਸੀ ਲੋਕ ਆ, ਕੁੜੀ ਆ, ਪ੍ਰਵਾਸੀ ਗੱਲੇ ਸ਼ਰਮ ਕੁੜੀ ਨੂੰ ਹੱਥ ਪਾਇਆ ਨੇ ਬੰਦੇ ਨੇ। ਕਮਾਉਣ ਵਾਸਤੇ ਆਏ ਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਵਾਸਤੇ ਆਏ ਹੋਏ ਹੋ। ਨਾ ਹੋਵੇ, ਇਹਨੂੰ ਥਾਣੇ ਫੜਾਓ।
ਗਲਤੀ ਕਹਿ ਕੇ ਛੁਟਕਾਰਾ ਹੁੰਦਾ ਇਹਦਾ।
ਗਲਤੀ ਕੱਢ ਕੇ ਰਿਸ਼ਤਾ ਕਰ ਲੈਂਦੇ ਆ, ਹਨਾ? ਤੇਰੇ ਕੋਲ ਪਵਾਉਣੇ ਪਰਚਾ ਦੇ 10 ਸਾਲ ਬਾਹਰ ਨਾ ਨਿਕਲਿਆ। ਰੁਕ, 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 ਮਾਰਨਾ ਨਹੀਂ ਯਾਰ। ਮਾਰਨਾ
ਤੇਰੇ ਘਰੇ ਕੁੜੀ ਹੈਗੀ ਮਾਤਾ? ਤੇਰੇ ਘਰੇ ਕੁੜੀ ਹੈਗੀ ਆ?
ਕੁੜੀ ਹੈਗੀ ਨਾ, ਤਾਂ ਗੱਲਾਂ ਕਰਦੀ ਆ ਕੁੜੀ।
ਯਾਰ, ਆਪੇ ਵਜ੍ਹਾ।
ਦੇਖੋ, ਇੱਕ ਜਨਾਨੀ ਖੜੀ ਆ ਕੋਲੇ ਪੰਜਾਬਣ। ਜ਼ਮੀਰ ਦੇਖੋ ਕਿੱਥੋਂ ਤੱਕ ਮਰ ਚੁੱਕਿਆ ਪੰਜਾਬੀਆਂ ਦਾ ਵੀ। ਔਰਤ ਪੰਜਾਬਣ ਹੈ, ਕੋਲੇ ਖੜੀ ਕਹਿ ਕੀ ਰਹੀ ਹੈ? ਕਹਿੰਦੀ ਇਹਨੂੰ ਨਾ ਕੁੱਟੋ। ਉਹ ਬੰਦਾ ਪੁੱਛ ਰਿਹਾ, ਆਪਣੇ ਸਿੰਘ ਪੁੱਛ ਰਹੇ ਨੇ, ਦੋ ਚਾਰ ਬੰਦੇ ਸਿੰਘ ਦੇ ਕੋਲ ਹੋਰ ਵੀ ਨੇ। ਉਹ ਕਹਿੰਦੇ ਵੀ ਤੇਰੇ ਘਰੇ ਕੁੜੀ ਹੈਗੀ ਆ? ਤਾਂ ਉਹਦੇ ਕੋਲੇ ਹੁਣ ਕੋਈ ਜਵਾਬ ਨਹੀਂ। ਤਾਂ ਗੱਲ ਇਹ ਆ ਵੀ ਸਾਡੇ Punjab ਦੇ ਲੋਕਾਂ ਦੀ ਜਿਹੜੀ ਕਿ ਜ਼ਮੀਰ ਹੈ, ਮੈਂ ਕਹਿੰਦਾ ਉਹ ਵੀ ਮਰ ਗਈ ਹੈ ਯਾਰ। ਇੱਕ ਪ੍ਰਵਾਸੀ ਭਈਏ ਦਾ ਤੂੰ ਪਕਸ਼ ਲੈ ਰਹੀ ਆ, ਜਿਹੜਾ ਕਿ ਘਰੇ ਵੜ ਕੇ ਇੰਨੀਆਂ ਵੱਡੀਆਂ ਗੱਲਾਂ ਨੂੰ ਅੰਜਾਮ ਦੇ ਚੁੱਕਿਆ। ਤਾਂ Punjab ਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਜਿਵੇਂ ਗੁਰੂ ਦਾ ਪ੍ਰਕਾਸ਼ ਹੈ, ਇਹਨਾਂ ਲੋਕਾਂ ਦੇ ਉੱਤੇ ਜ਼ਰੂਰੀ ਹੈ ਜਾਣਾ ਤੇ ਇਹਨਾਂ ਸਿੰਘਾਂ ਦਾ, ਕਿਉਂਕਿ ਬਹੁਤ ਜ਼ਿਆਦਾ ਮੈਂ ਕਹਿੰਦਾ ਵੀ ਯਾਰ ਜ਼ਮੀਰ ਤਾਂ ਮਰ ਹੀ ਗਿਆ ਬਾਈ ਯਾਰ। ਕਿਉਂ ਪੰਜਾਬੀਓ, ਇੱਕ ਪ੍ਰਵਾਸੀ ਬੰਦੇ ਦੁਆਰਾ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਕਿ ਇੱਕ ਕੁੜੀ ਨੂੰ ਘਰੇ ਜਾ ਕੇ ਛੇੜਿਆ ਜਾਂਦਾ ਯਾਰ, ਤੇ ਇੱਕ ਪੰਜਾਬਣ ਔਰਤ ਕੋਲੇ ਖੜੀ ਜਦੋਂ ਉਹਦਾ ਸੋਧਾ ਲੱਗ ਰਿਹਾ ਸੀ। ਇਹ ਤਾਂ ਚੰਗੇ ਆ ਸਾਡੇ ਸਿੰਘ, ਸਿੰਘ ਫਿਰ ਅਗਲਾ ਕਹਿੰਦਾ ਸਿੱਖ। ਉਹ ਭਾਈ, ਜੇ ਮੈਨੂੰ ਲੱਗਦਾ ਵੀ ਸਾਡੇ ਇਸ Punjab ਦੀ ਧਰਤੀ ਤੇ ਸਿੱਖ ਨਾ ਹੋਣ, ਨਾ ਸਿੰਘ ਹੋਣ, ਮੈਨੂੰ ਲੱਗਦਾ ਨਹੀਂ ਵੀ Punjab ਅੱਧੇ ਦਿਨ ਵੀ ਜੀ ਪਾਊਗਾ। ਇਹ ਜਿਹੜੀ ਸਾਡੀ ਕੌਮ ਹੈ, ਇਸੇ ਦਾ ਭੈ ਪੂਰੇ ਵਰਲਡ ਦੇ ਵਿੱਚ ਹੈ। ਵਰਲਡ ਦੇ ਵਿੱਚ ਨਹੀਂ ਕਵਾਂਗੇ ਅਸੀਂ, ਕਵਾਂਗੇ ਕਿ ਬਾਹਰਲੇ ਲੋਕਾਂ ਤੱਕ ਵੀ ਹੈ। ਜਿੱਥੋਂ ਤੱਕ ਸਾਡੇ ਪੰਜਾਬੀ ਵਸਦੇ ਆ, ਉੱਥੋਂ ਤੱਕ ਸਾਡੇ Punjab ਦਾ ਜਿਹੜਾ ਖੌਫ ਆ ਨਾ, ਉਹ ਹੈ ਕਿਹਦੇ ਕਰਕੇ ਹੈ? ਸਿੰਘਾਂ ਦਾ ਕਰਕੇ ਹੈ। ਕਿਉਂਕਿ ਗੁਰੂ ਦੇ ਸਿੰਘ ਉਹ ਬਾਣੇ ਦੇ ਵਿੱਚ ਜਦੋਂ ਹੁੰਦੇ ਨੇ, ਦਸਤਾਰ ਸਜਾਈ ਹੁੰਦੀ ਹੈ ਤੇ ਕਿਰਪਾਨ ਗਾਤਰੇ ਪਾਈ ਹੁੰਦੀ ਹੈ, ਤੇ ਮੈਂ ਕਹਿੰਦਾ ਵੀ ਵੈਰੀ ਦੀਆਂ ਅੱਖਾਂ ਖੜ ਜਾਂਦੀਆਂ ਨੇ ਵੇਖ ਕੇ ਕਿ ਇਹ ਖਾਲਸਾ ਰੂਪ ਹੈ। ਤਾਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਤੁਹਾਨੂੰ ਵੀ ਸਾਡੀ ਤਾਂ ਉਹ ਕੌਮ ਆ ਜਿਹੜੀ ਸ਼ੇਰਾਂ ਦੇ ਜਬਾੜੇ ਪਾੜ ਦਿੰਦੀ ਸੀ। ਆ ਜਿਹੜੇ ਤੁਸੀਂ ਭਈਆਂ ਦੀਆਂ ਗੱਲਾਂ ਕਰਦੇ ਹੋ, ਇਹਨਾਂ ਦੇ ਉੱਤੇ ਮਤੇ ਪਾਸ ਕੀਤੇ ਗਏ ਨੇ ਪਿੰਡਾਂ ਦੇ ਵਿੱਚ। ਪਹਿਲਾ ਮਤਾ ਪਾਸ ਹੋਇਆ ਮੁੱਧੋ ਸੰਗਤੀਆ ਪਿੰਡ ਦੇ ਵਿੱਚ, ਜਿਹੜਾ ਕਿ ਮੋਹਾਲੀ ਸ਼ਹਿਰ ਦੇ ਨਾਲ ਲੱਗਦਾ ਹੈ। ਤਾਂ ਹੁਣ ਮੈਂ ਚਾਹੂੰਗਾ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਫੈਲਾ ਦਿਓ ਕਿ ਯਾਰ ਪ੍ਰਵਾਸੀ ਲੋਕਾਂ ਦੁਆਰਾ ਸਾਡੇ Punjab ਦੇ ਵਿੱਚ ਕਿਤੇ ਸਿੱਖ ਨੌਜਵਾਨ ਦੀ ਪੱਗ ਲਾਹੀ ਜਾਂਦੀ ਹੈ, ਕਿਤੇ ਕੇਸ ਖੁੱਲ੍ਹ ਜਾਂਦੇ ਨੇ। ਬੇਅਦਬੀ ਨਹੀਂ ਹੈ ਸਿੱਖਾਂ ਦੇ ਲਈ, ਸਾਡੇ ਪੰਜਾਬੀਆਂ ਦੇ ਲਈ ਇਹ ਮਾੜੀ ਗੱਲ ਨਹੀਂ ਹੈਗੀ। ਤਾਂ ਕਿਤੇ ਗੁਰਦੁਆਰਿਆਂ ਦੇ ਵਿੱਚ ਬੇਹੱਦ ਜ਼ਿਆਦੇ ਬੇਅਦਬੀ ਨੂੰ ਅੰਜਾਮ ਦਿੱਤਾ ਜਾਂਦਾ, ਕਿਤੇ ਪਿਸ਼ਾਬ ਕੀਤਾ ਜਾਂਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਉਹ ਵੀ ਪ੍ਰਵਾਸੀ ਬੰਦੇ ਦੇ ਦੁਆਰਾ।
ਕਿਤੇ ਕੀੜਿਆਂ ਵਾਲੀ ਦਵਾਈ ਪਾ ਦਿੱਤੀ ਜਾਂਦੀ ਆ ਡੱਬੇ ਦੇ ਵਿੱਚ, ਜਿਹੜੇ ਤੇ ਪ੍ਰਸ਼ਾਦ ਪਿਆ ਹੁੰਦਾ ਜਿੱਥੇ। ਤਾਂ ਹੁਣ ਤੁਸੀਂ ਦੱਸੋ ਕਿ ਸਾਡੇ Punjab ਦਾ ਜਿਹੜਾ ਕਿ ਹੁਣ ਦਾ ਮਾਹੌਲ ਹੈ, ਕਿ ਇਹ ਸੇਫਟੀ ਜਾਂ ਸਿਕਿਉਰਿਟੀ ਦੇ ਵਿੱਚ ਹੈ? ਨਹੀਂ ਹੈਗਾ, ਕਿਉਂਕਿ ਵੱਧਦੀ ਸੰਖਿਆ ਨੇ ਪ੍ਰਵਾਸੀਆਂ ਨੇ Punjab ਦੇ ਉੱਤੇ ਵੱਡੇ ਪੱਧਰ ਤੇ ਕਬਜ਼ੇ ਕੀਤੇ ਹੋਏ ਨੇ। ਅੱਜ ਮੈਂ ਤੁਹਾਨੂੰ ਦੱਸਦਾ ਇੱਕ ਨਵੀਂ ਜਿਹੜੀ ਕਿ ਮੇਰੇ ਨਾਲ ਅਪਡੇਟ ਵਾਪਰੀ ਹੈ, ਅੱਜ ਦੇ ਦਿਨ ਦੀ ਗੱਲ ਹੈ। ਜਿਵੇਂ ਕਿ ਮੈਂ ਕਿਸੇ ਦੁਕਾਨ ਤੇ ਗਿਆ ਸੀ ਬਾਜ਼ਾਰ ਦੇ ਵਿੱਚ, ਉੱਥੇ ਇੱਕ ਪ੍ਰਵਾਸੀ ਬੰਦਾ ਬੈਠਾ, ਉਹ ਸੇਠ ਬੰਦੇ ਨਾਲ ਗੱਲਾਂ ਕਰ ਰਿਹਾ ਸੀ। ਕੀ ਕਰ ਰਿਹਾ ਸੀ? ਉਹ ਕਹਿੰਦਾ ਮੈਂ ਪਲਾਟ ਲਿਆ ਤੇ ਉਹਦੀ ਮੈਂ ਰਜਿਸਟਰੀ ਬਣਾਉਣ ਜਾ ਰਿਹਾ ਹੁਣ। ਤੇ ਮੈਂ ਉਸ ਨੂੰ ਫੌਰਨ ਹੀ ਪੁੱਛਿਆ, ਮੈਂ ਕਿਹਾ ਬਾਈ ਸਾਹਿਬ ਤੈਨੂੰ ਐ ਪਤਾ ਵੀ ਸਾਡੇ Punjab ਦੇ ਵਿੱਚ ਇੱਕ ਮਸਲਾ ਖੜਾ ਹੋ ਰਿਹਾ ਪ੍ਰਵਾਸੀ ਲੋਕਾਂ ਨੂੰ ਲੈ ਕੇ? ਉਹਨੇ ਮੈਨੂੰ ਪੁੱਠਾ ਹੱਥ ਮਾਰਤਾ, ਕਹਿੰਦਾ ਬਾਈ ਜੀ ਕੋਈ ਗੱਲ ਨਹੀਂ, ਐ ਤਾਂ ਹੁੰਦੀ ਰਹਿੰਦੇ, ਪਤਾ ਨਹੀਂ ਕਿੰਨਾ ਕੁ ਹੁੰਦਾ। ਕਹਿੰਦਾ ਮੈਂ ਗੱਲ ਸੁਣ ਓਏ, ਤੂੰ ਮੈਨੂੰ ਹਲਕੇ 'ਚ ਨਾ ਲੈ, ਮੈਂ ਵੀ ਇੱਕ ਸਿੰਘ ਤੇ ਇੱਕ ਸਿੱਖ ਹੀ ਆ। ਚੱਲ ਠੀਕ ਆ, ਮੈਂ ਬਾਣੇ ਦੇ ਵਿੱਚ ਨਹੀਂ, ਅੰਦਰ ਮੇਰੇ ਬੈਠਾ, ਪਰ ਮੈਂ ਤੈਨੂੰ ਇਹ ਗੱਲ ਕਹਿਣਾ ਵੀ ਸੂਚਿਤ ਹੋ ਜਾ, ਸੂਚਿਤ ਹੋ ਜਾ, ਕਿਉਂਕਿ ਤੇਰੇ ਹੀ ਮਤਲਬ ਅੰਗੀ ਸੰਗੀ ਬੰਦਿਆਂ ਨੇ ਸਾਡੇ ਗੁਰਦੁਆਰਿਆਂ ਦੇ ਵਿੱਚ ਅੰਜਾਮ ਦੇ ਰਹੇ ਨੇ ਤੇ ਨਾਲੇ ਸਾਡੇ ਕੁੜੀਆਂ ਕੱਤਰੀਆਂ ਨੂੰ ਛੇੜ ਰਹੇ ਨੇ, ਭਜਾ ਕੇ ਵੀ ਲਿਜਾ ਰਹੇ ਨੇ। ਕਿਉਂਕਿ ਇਹ ਗੱਲ ਲੱਖਾ ਸਿਧਾਣਾ ਨੇ ਵੀ ਕਹੀ ਸੀ, ਇਹ ਗੱਲ ਸੱਚ ਵੀ ਹੈ। ਪਰ ਉਹ ਬੰਦਾ ਜਦੋਂ ਅੜੀ ਜੀ ਕਰਨ ਲੱਗਾ, ਫਿਰ ਮੈਂ ਕਰੜਾ ਹੋ ਗਿਆ, ਤਾਂ ਫਿਰ ਉਹਨੂੰ ਪਤਾ ਲੱਗਿਆ ਵੀ ਜਾਂ ਤਾਂ ਮੇਰਾ ਸੌਦਾ ਲੱਗੂਗਾ ਹੁਣ। ਤੇ ਮੈਂ ਲੱਖੇ ਸਿਧਾਣੇ ਦੀ ਫੋਟੋ ਦਿਖਾਈ, ਕਿਉਂਕਿ ਮੇਰੇ ਕੋਲ ਮੌਜੂਦ ਹੁੰਦੀ ਆ ਬਾਈ ਜੀ, ਮੈਂ ਕਦੇ ਸ਼ੇਅਰ ਨਹੀਂ ਕੀਤੀ, ਕਿਉਂਕਿ ਇਹ ਭਰਾ ਆਪਣਾ, ਇਹ ਆਪਣਾ ਬੱਚਾ ਹੈ। ਕਿਉਂਕਿ ਮੇਰੇ ਵੀਰ ਦੇ ਨਾਲ ਲਿੰਕ ਬੜੇ ਚਿਰ ਤੋਂ ਹੀ ਆ, ਉਹਨਾਂ ਨੂੰ ਦੇਖ ਕੇ ਉਹਨਾਂ ਦੀ ਪ੍ਰੇਰਣਾ ਦੇ ਉੱਤੇ ਚੱਲਣ ਵਾਲੇ ਇਨਸਾਨ ਆ ਅਸੀਂ ਵੀ ਬਾਈ। ਕਿਉਂਕਿ Punjab ਦੇ ਪ੍ਰਤੀ ਕਿਉਂ ਗੱਲਾਂ ਕਰਦੇ ਆ? ਕਿਉਂਕਿ ਯੋਧਿਆਂ ਨੂੰ ਦੇਖ ਕੇ ਕੀਤੀਆਂ ਜਾਂਦੀਆਂ ਨੇ, ਤੇ ਜਿਹੜੀਆਂ ਸਾਡੇ ਗੁਰੂਆਂ ਨੇ ਕੀਤੀਆਂ ਨੇ, ਮੈਂ ਹਰ ਇੱਕ ਭੈਣ ਭਰਾ ਨੂੰ ਕਹਿਣਾ ਉਹਨਾਂ ਗੱਲਾਂ ਤੇ ਅਮਲ ਜ਼ਰੂਰ ਕਰੋ ਯਾਰ। ਜੇ Punjab ਬਚਾਉਣਾ, ਜੇ Punjab ਦੀ ਸੇਫਟੀ ਰੱਖਣੀ ਆ, ਗੁਰੂਆਂ ਪੀਰਾਂ ਦੇ ਇਤਿਹਾਸ ਦੇ ਉੱਤੇ ਪਹਿਰਾ ਦੇਣਾ ਸਿੱਖ ਲਓ। ਮੈਂ ਇਹ ਨਾ ਕਿਹੋ ਵੀ ਮੈਂ ਤੁਹਾਨੂੰ ਕੁਝ ਇਤਿਹਾਸ ਦਾ ਦੱਸ ਰਿਹਾ, ਮੈਂ ਸਾਡੇ ਆਪਣੇ ਭੈਣ ਭਰਾ ਸਮਝ ਕੇ ਤੁਹਾਡੇ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰ ਰਿਹਾ। ਆਪਦਾ ਛੋਟਾ ਭਰਾ ਸਮਝ ਕੇ, ਜਿਹੜੇ ਵੱਡੇ ਨੇ, ਜੇ ਛੋਟੇ ਆ ਤਾਂ ਮੈਨੂੰ ਵੱਡਾ ਭਰਾ ਸਮਝ ਕੇ ਮਾਫ ਕਰ ਦੇਣਾ ਜੇ ਕੋਈ ਗਲਤੀ ਹੋ ਗਈ। ਤਾਂ ਮੇਰੀ ਇਹ ਅਪੀਲ ਆ ਤੁਹਾਡੇ ਅੱਗੇ ਕਿ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਆਪਣੇ ਸਾਰੇ ਭੈਣ ਭਰਾਵਾਂ ਤੱਕ ਇਹ ਗੱਲ ਪਹੁੰਚੇ ਤੇ ਪ੍ਰਵਾਸੀ ਲੋਕਾਂ ਦੁਆਰਾ ਗੁੱਸਾ ਕਾਇਮ ਰਹੇ ਆਪਣੇ ਲੋਕਾਂ ਦੇ ਵਿੱਚ। ਤੇ ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ। Punjab ਦੇ ਪ੍ਰਤੀ, Punjab ਦੇ ਲੋਕਾਂ ਦੇ ਪ੍ਰਤੀ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।